ਸਵਾਗਤ ਹੈ ਬਾਈ ਜੀ ਤੁਹਾਡਾ ਸਾਰਿਆਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਬਹੁਤ ਗੱਡੀਆਂ ਦਿਖਾਵਾਂਗੇ ਜਿਹੜੀਆਂ ਫੋਰ ਸੇਲ ਨੇ, ਖੜੀਆਂ ਨੇ Ss Car Bazar Patiala ਤੇ। ਇੱਕ ਵਾਰੀ ਵੀਰੇ ਗੱਡੀਆਂ ਤੇ ਨਾ ਕੈਮਰਾ ਘੁਮਾ ਦਿਓ ਇੱਕ ਵਾਰੀ ਇੱਧਰ ਨੂੰ। ਗੱਡੀਆਂ ਬਹੁਤ ਖੜੀਆਂ ਨੇ, ਕੱਲੀ ਕੱਲੀ ਗੱਡੀ ਦੀ ਡਿਟੇਲ ਹੈ ਜਿਹੜੀ ਤੁਹਾਨੂੰ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ। ਪਹਿਲੀ ਗੱਡੀ ਆਹ ਚੈੱਕ ਕਰਾਓ ਵੀਰੇ, i20 ਖੜੀ ਹੈ ਜੀ। ਤੁਸੀਂ ਗੱਡੀ ਦੇ ਲਾਈਟ ਟਾਇਰ ਚੈੱਕ ਕਰੋ, ਲਾਈਟ ਟਾਇਰ ਗੱਡੀ ਦੇ ਬਹੁਤ ਵਧੀਆ ਲੱਗੇ ਹੋਏ ਨੇ, G Max ਦੇ ਟਾਇਰ ਵੀ ਗੱਡੀ ਦੇ ਵਧੀਆ ਪਏ ਨੇ। ਤੁਸੀਂ ਦੇਖ ਸਕਦੇ ਹੋ ਸਾਰੀ ਗੱਡੀ ਬਹੁਤ ਵਧੀਆ ਜੀ, ਸਿੰਗਲ ਸਕ੍ਰੈਚ ਨਹੀਂ ਗੱਡੀ ਤੇ, ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਹੈ ਜੀ। ਇਹ ਹੈਗੇ ਜੀ 2014 ਮਾਡਲ, ਰਜਿਸਟਰ 2016, 2031 ਤੱਕ ਗੱਡੀ ਪਾਸ ਹੈ ਜੀ। ਇਹ ਸਪੋਰਟਸ ਮਾਡਲ ਹੈ ਜੀ, ABS ਵਾਲਾ। ਤੁਸੀਂ ਇੱਕ ਵਾਰੀ ਗੱਡੀ ਦਾ ਇੰਟੀਰੀਅਰ ਵੀ ਚੈੱਕ ਕਰਾ ਦਿਓ ਭਾਜੀ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਪਏ ਹੋਏ ਨੇ, ਮੈਟਿੰਗ ਵਗੈਰਾ ਬਹੁਤ ਜ਼ਿਆਦਾ ਵਧੀਆ ਹੋਈ ਹੋਈ ਹੈ ਗੱਡੀ ਦੇ ਵਿੱਚ। ਜੇ ਤੁਸੀਂ i20 ਲੱਭ ਰਹੇ ਹੋ ਕੋਈ ਵਧੀਆ ਓਰੀਜਨਲ ਪੇਂਟ ਦੀ, ਤਾਂ ਬਾਈ ਤੁਸੀਂ ਇਹ ਗੱਡੀ ਲੈ ਕੇ ਜਾ ਸਕਦੇ ਹੋ। ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਹੈ ਜੀ, ਤੁਸੀਂ ਦੇਖ ਹੀ ਸਕਦੇ ਹੋ। ਡਿਮਾਂਡ ਇਹਦੀ ਰੱਖੀ ਹੈ ਜੀ ਆਪਾਂ 3,70,000 ਰੁਪਈਆ, ਬਾਕੀ ਮੌਕੇ ਤੇ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਬਾਈ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਜਾਂ ਵਿਜ਼ਿਟ ਕਰ ਲਿਓ Ss Car Bazar Patiala. ਦੂਜੀ ਗੱਡੀ ਬਾਈ ਤੁਹਾਨੂੰ ਦਿਖਾਉਂਦੇ ਆ ਅਲਟੋ। ਇੱਕ ਵਾਰੀ ਚਾਰੇ ਪਾਸੇ ਗੱਡੀ ਦੇ ਕੈਮਰਾ ਘੁਮਾਓ। ਜੇ ਕੋਈ ਬੰਦਾ ਛੋਟੀ ਗੱਡੀ ਲੱਭ ਰਿਹਾ ਨਾ ਅਲਟੋ, ਤਾਂ ਇਹ ਬਾਈ ਤੁਹਾਡੇ ਲਈ ਵਧੀਆ ਰਹੂਗੀ। VXI model ਹੈ ਜੀ ਅਲਟੋ 2013, 83,000 ਗੱਡੀ ਡਰਿਵਨ ਹੈ ਜੀ। ਤੁਸੀਂ ਦੇਖ ਸਕਦੇ ਹੋ ਗੱਡੀ ਦੇ ਨੰਬਰ ਵਧੀਆ ਲੱਗਿਆ ਹੋਇਆ ਜੀ, ਟਾਇਰ ਵਗੈਰਾ ਬਿਲਕੁਲ ਨਵੇਂ ਪਏ ਨੇ। ਇੱਕ ਵਾਰੀ ਗੱਡੀ ਇੰਟੀਰੀਅਰ ਦੀ ਵੀ ਚੈੱਕ ਕਰਾ ਦਿਓ ਜੀ। ਸੀਟ ਕਵਰ ਗੱਡੀ ਦੇ ਵਿੱਚ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ। ਇਹਦੀ ਡਿਮਾਂਡ ਬਾਈ ਉਹਨਾਂ ਨੇ ਰੱਖੀ ਹੈ ਜੀ 2.5 ਲੱਖ ਰੁਪਈਆ, ਤੇ ਬਾਕੀ ਮੌਕੇ ਤੇ ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ। ਤੇ ਬਾਈ ਜੀ ਤੀਜੀ ਗੱਡੀ ਆਪਾਂ ਫਿਰ ਤੁਹਾਨੂੰ ਦਿਖਾਉਣ ਲੱਗੇ ਆਂ i20। ਇੱਕ ਵਾਰੀ ਤੁਸੀਂ ਇਹਦੇ ਵੀ ਚਾਰੇ ਪਾਸੇ ਗੱਡੀ ਦੇ ਕੈਮਰਾ ਘੁਮਾ ਦਿਓ। ਗੱਡੀ ਦੇ ਲਾਈਟ ਟਾਇਰ ਦੇਖੋ ਕਿੰਨੇ ਵਧੀਆ ਲੱਗੇ ਹੋਏ ਨੇ, ਬਹੁਤ ਸੋਹਣੇ ਲਾਈਟ ਟਾਇਰ ਲੱਗੇ ਹੋਏ ਨੇ ਗੱਡੀ ਦੇ। ਤੁਸੀਂ ਦੇਖ ਸਕਦੇ ਹੋ ਗੱਡੀ ਬਹੁਤ ਜ਼ਿਆਦਾ ਵਧੀਆ ਕੰਡੀਸ਼ਨ ਦੀ ਹੈ ਜੀ, ਸਿੰਗਲ ਸਕ੍ਰੈਚ ਨਹੀਂ ਗੱਡੀ ਤੇ, ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ ਜੀ। ਲੋਕਲ ਪੱਕੇ ਪੰਜਾਬ ਨੰਬਰ ਦੀ ਗੱਡੀ ਹੈ, PB 11 ਪਟਿਆਲੇ ਦਾ ਨੰਬਰ ਹੈ ਜੀ। ਇਹ 2018 ਮਾਡਲ ਹੈ ਜੀ, ਆਸਤਾ ਵਾਲਾ ਵੇਰੀਐਂਟ ਹੈ, 92,000 ਗੱਡੀ ਡਰਿਵਨ ਹੈ ਜੀ ਓਰੀਜਨਲ। ਤੁਸੀਂ ਇੱਕ ਵਾਰੀ ਇੰਟੀਰੀਅਰ ਵੀ ਚੈੱਕ ਕਰਾਓ ਭਾਜੀ ਗੱਡੀ ਦਾ। ਦੇਖੋ ਜੀ ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦੇਖ ਸਕਦੇ ਹੋ। ਮੈਟਿੰਗ ਵਗੈਰਾ ਗੱਡੀ ਦੇ ਵਿੱਚ ਵਧੀਆ ਹੋਈ ਹੋਈ ਹੈ, ਸੀਟ ਕਵਰ ਗੱਡੀ ਦੇ ਵਧੀਆ ਨੇ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਜੀ। ਡਿਮਾਂਡ ਇਹਦੀ ਕੀਤੀ ਹੈ ਜੀ ਭਾਜੀ ਉਹਨਾਂ ਨੇ 5,75,000 ਰੁਪਈਆ, ਬਾਕੀ ਮੌਕੇ ਤੇ ਵਧੀਆ ਮਾਣ ਤਾਣ ਕੀਤਾ ਜਾਊਗਾ। ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ, ਵਿਜ਼ਿਟ ਕਰ ਲਿਓ Ss Car Bazar Patiala. ਕੋਈ ਮੇਰਾ ਭਰਾ ਮੰਗਦਾ ਵੀ ਡੀਜ਼ਲ ਦੀ ਸਵਿਫਟ ਦਵਾ ਦਿਓ, ਤਾਂ ਬਾਈ ਜੀ ਆ ਤੁਹਾਡੇ ਲਈ ਡੀਜ਼ਲ ਵਾਲੀ ਸਵਿਫਟ ਖੜੀ ਹੈ। ਇੱਕ ਵਾਰੀ ਤੁਸੀਂ ਗੱਡੀ ਦੇ ਲਾਈਟ ਟਾਇਰ ਚੈੱਕ ਕਰਾ ਦਿਓ ਜੀ, ਲਾਈਟ ਟਾਇਰ ਗੱਡੀ ਦੇ ਵਧੀਆ ਪਏ ਨੇ, ਟਾਇਰ ਬਿਲਕੁਲ ਨਵੇਂ ਪਏ ਨੇ ਜੀ ਗੱਡੀ ਦੇ। ਤੁਸੀਂ ਦੇਖ ਸਕਦੇ ਹੋ ਡੀਜ਼ਲ ਦੀ ਸਵਿਫਟ ਹੈ ਜੀ, ਇਹ 2013 ਮਾਡਲ ਹੈ ਜੀ। ਗੱਡੀ ਤੇ ਇੱਕ ਵਾਰੀ ਨੰਬਰ ਚੈੱਕ ਕਰਾਓ, ਗੱਡੀ ਦੇ ਨੰਬਰ ਵੀ ਬਹੁਤ ਸੋਹਣਾ ਲੱਗਿਆ ਹੋਇਆ 4445, ਪਟਿਆਲੇ ਲੋਕਲ ਨੰਬਰ ਦੀ ਗੱਡੀ ਹੈ ਪੰਜਾਬ ਦੀ, ਤੁਸੀਂ ਚੈੱਕ ਕਰ ਸਕਦੇ ਹੋ।
ਗੱਡੀ ਦਾ ਇੰਟੀਰੀਅਰ ਵੀ ਇੱਕ ਵਾਰੀ ਚੈੱਕ ਕਰਾ ਦਿਓ ਵੀਰੇ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ ਜੀ। ਇਹ ਹੈਗਾ ਜੀ 2013 ਮਾਡਲ, ਰਜਿਸਟਰ 2014। ਦੇਖੋ ਵੀਰੇ, ਸੀਟ ਕਵਰ ਗੱਡੀ ਦੇ ਵਧੀਆ ਪਏ ਨੇ, ਮੈਟਿੰਗ ਵਗੈਰਾ ਵਧੀਆ ਹੋਈ ਹੋਈ ਹੈ, ਆਰਮ ਰੈਸਟ ਗੱਡੀ ਦੇ ਵਿੱਚ ਲੱਗਿਆ ਹੋਇਆ। ਇੱਕ ਵਾਰੀ ਅੱਗੋਂ ਵੀ ਗੱਡੀ ਦਿਖਾ ਦਿਓ ਵੀਰੇ। ਉੱਪਰ ਵਗੈਰਾ ਸਾਰਾ ਗੱਡੀ ਦੇ ਵਧੀਆ ਪਏ ਨੇ। ਓਰੀਜਨਲ ਪੇਂਟ ਦੀ ਕਾਰ ਹੈ ਜੀ, ਸਿੰਗਲ ਸਕ੍ਰੈਚ ਨਹੀਂ ਗੱਡੀ ਤੇ। ਡਿਮਾਂਡ ਇਹਦੀ ਭਾਈ ਉਹਨਾਂ ਨੇ ਰੱਖੀ ਹੈ ਜੀ 3,70,000 ਰੁਪਈਆ। ਬਾਕੀ ਮੌਕੇ ਤੇ ਇਹਦੇ ਚੋਂ ਵੀ ਵਧੀਆ ਮਾਣ ਤਾਣ ਕੀਤਾ ਜਾਊਗਾ। ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਬਹੁਤ ਵਧੀਆ ਫੈਮਿਲੀ ਕਾਰ ਹੈ ਜੀ। ਅਗਲੀ ਗੱਡੀ ਬਾਈ ਜੀ ਆਪਾਂ ਤੁਹਾਨੂੰ ਡਸਟਰ ਦਿਖਾਉਂਦੇ ਹਾਂ, ਇੱਕ ਵਾਰੀ ਚੈੱਕ ਕਰੋ। ਡਸਟਰ RXL ਦਾ ਮਾਡਲ ਹੈ ਜੀ ਇਹ, PB 11 local ਪਟਿਆਲੇ ਦੀ ਗੱਡੀ ਹੈ। ਤੁਸੀਂ ਦੇਖੋ, ਇੱਕ ਵਾਰੀ ਚਾਰੇ ਪਾਸੇ ਗੱਡੀ ਦੇ ਕੈਮਰਾ ਘੁਮਾ ਦਿਓ ਜੀ, ਗੱਡੀ ਬਿਲਕੁਲ ਸਾਫ਼ ਪਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਗੱਡੀ 85 BHP ਵਾਲੀ ਹੈ ਜੀ, ਜਿਹਦੀ ਐਵਰੇਜ ਬਹੁਤ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ। ਇੱਕ ਵਾਰੀ ਤੁਸੀਂ ਗੱਡੀ ਦਾ ਇੰਟੀਰੀਅਰ ਵੀ ਚੈੱਕ ਕਰਾਓ ਵੀਰੇ। ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਪਈ ਹੈ ਜੀ। ਦੇਖੋ, ਸੀਟ ਕਵਰ ਗੱਡੀ ਦੇ ਵਧੀਆ ਲੱਗੇ ਹੋਏ ਨੇ, ਮੈਟਿੰਗ ਵਗੈਰਾ ਬਹੁਤ ਵਧੀਆ ਹੋਈ ਹੋਈ ਹੈ ਜੀ ਗੱਡੀ ਦੇ ਵਿੱਚ। ਸਾਰੀਆਂ ਹੀ ਗੱਡੀਆਂ ਬਹੁਤ ਜੈਨੂਇਨ ਕੰਡੀਸ਼ਨ ਦੀਆਂ ਨੇਗੀਆਂ ਜੀ ਤੇ ਸਾਰੀਆਂ ਹੀ ਗੱਡੀਆਂ ਪੰਜਾਬ ਦੇ ਪੱਕੇ ਨੰਬਰ ਦੀਆਂ ਗੱਡੀਆਂ ਨੇਗੀ। ਡਿਮਾਂਡ ਹੈਗੀ ਹੈ ਜੀ ਇਹਦੀ 3.5 ਲੱਖ ਰੁਪਈਆ। ਬਾਕੀ ਇਹਦੇ ਚੋਂ ਵੀ ਮੌਕੇ ਤੇ ਵਧੀਆ ਮਾਣ ਤਾਣ ਕੀਤਾ ਜਾਊਗਾ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਲਿਓ ਜਾਂ ਵਿਜ਼ਿਟ ਕਰ ਲਿਓ Ss Car Bazar Patiala. ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਬਾਈ ਜੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।